ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਅੱਜ ਸਾਡੇ ਫਾਜ਼ਿਲਕਾ ਸ਼ਹਿਰ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਇਸ ਸ਼ੋਭਾ ਯਾਤਰਾ ਨੂੰ ਜਿਹੜਾ ਇਹ ਫਾਜ਼ਿਲਕਾ ਦੇ ਬਾਦਲ ਕਲੋਨੀ ਦੇ ਵਾਲਮੀਕਿ ਆਸ਼ਰਮ ਤੋਂ ਰਵਾਨਾ ਕੀਤਾ ਗਿਆ ਔਰ ਮੈਂ ਆਪਣੇ ਆਪ ਨੂੰ ਬੜੇ ਵਡਭਾਗਾਂ ਵਾਲੀ ਸਮਝਦੀ ਹਾਂ ਕਿ ਮੈਨੂੰ ਇਸ ਸ਼ੋਭਾ ਯਾਤਰਾ ਨੂੰ ਰਵਾਨਾ ਕਰਨ ਦਾ ਜਿਹੜਾ ਇੱਕ ਵੱਡਾ ਜਿਹੜਾ ਅਵਸਰ ਪ੍ਰਦਾਨ ਹੋਇਆ ਹੈ। ਮੈਂ ਸਾਰੇ ਹੀ ਮੈਂਬਰਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਔਰ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਦੀਆਂ ਸਾਰੇ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਔਰ ਇਹੀ ਕਹਾਂਗੀ ਕਿ ਜੋ ਸਾਨੂੰ ਭਗਵਾਨ ਵਾਲਮੀਕਿ ਜੀ ਨੇ ਰਸਤਾ ਦਿਖਾਇਆ ਹੈ ਸੱਚ ਤੇ ਚੱਲਣ ਦਾ ਔਰ ਜਾਤ ਪਾਤ ਉੱਤੇ ਉੱਠ ਕੇ ਜਿਹੜਾ ਇਹ ਸਮਾਜ ਦੇ ਕਲਿਆਣ ਕਰਨ ਵਾਸਤੇ, ਤਾਂ ਸਾਨੂੰ ਸਭ ਨੂੰ ਮਿਲ ਕੇ ਉਹਨਾਂ ਦੇ ਦਿਖਾਏ ਰਸਤੇ ਤੇ ਚੱਲਣਾ ਚਾਹੀਦਾ ਹੈ।
ਸਾਡੇ ਪਰਮਪਿਤਾ ਪਰਮਾਤਮਾ ਜੀ ਦਾ ਜਨਮ ਦਿਨ ਹੈ ਜੀ ਤੇ ਅਸੀਂ ਅੱਜ ਚੀਫ ਗੈਸਟ ਮੈਡਮ ਪੂਜਾ ਲੂਥਰਾ ਜੀ ਨੂੰ ਬੁਲਾਇਆ ਸੀਗਾ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ। ਉਹ ਸਾਡੇ ਨਾਲ ਟਾਈਮ ਤੇ ਪਹੁੰਚੇ ਨੇ ਸਾਡੇ ਕੋਲ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜੀ।
ਹਰ ਹਰ ਵਾਲਮੀਕੀ। ਅੱਜ ਦਾ ਜੋ ਦਿਨ ਹੈ, ਪਰਮਾਤਮਾ ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਜੀ, ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦਾ ਪ੍ਰਗਟ ਦਿਵਸ ਹੈ, ਜੋ ਅੱਜ ਪੂਰੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਬਾਦਲ ਕਲੋਨੀ ਤੋਂ ਰਵਾਨਗੀ ਹੋ ਕੇ ਵੱਡੇ ਵਾਲਮੀਕੀ ਮੰਦਰ ਸਾਰਿਆਂ ਨੇ ਇਕੱਠੇ ਹੋ ਜਾਣਾ ਹੈ ਅਤੇ ਉਸ ਤੋਂ ਬਾਅਦ ਪੂਰੇ ਸ਼ਹਿਰ 'ਚ ਨਗਰ ਕੀਰਤਨ ਕੱਢਣਾ ਹੈ। ਤੇ ਅੱਜ ਦੀਆਂ ਭਗਵਾਨ ਵਾਲਮੀਕ ਜੀ ਦੇ ਜਨਮ ਉਤਸਵ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਪੂਰੇ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ, ਪੂਰੇ ਪੰਜਾਬ ਨੂੰ ਬਹੁਤ ਬਹੁਤ ਵਧਾਈਆਂ ਤੇ ਹਿੰਦੁਸਤਾਨ ਨੂੰ ਬਹੁਤ ਬਹੁਤ ਵਧਾਈਆਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।